ਤਸਕਰਾਂ ਤੇ punjab police ਦਾ ਵੱਡਾ ਐਕਸ਼ਨ।
ਕਰੀਬ ਪੰਜਾਹ ਹਜ਼ਾਰ ਰੁਪਇਆ ਡਰੱਗ ਮਨੀ ਜਿਹੜਾ ਤੱਕ ਉਹਨਾਂ ਕੋਲੋਂ ਬਰਾਮਦ ਹੋਇਆ।
ਜੀ।
ਸਾਢੇ ਪੰਜ ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਦੀ ਖੇਪ ਬਰਾਮਦ।
ਪਲੱਸ ਜਿਹੜਾ ਇੱਕ ਮੋਟਰਸਾਈਕਲ ਆ ਬੁਲਟ, ਜਿਹੜਾ ਉਹ ਇਸ ਵੇਲੇ ਵਰਤਦੇ ਸੀ, ਪਲੱਸ ਇੱਕ ਕਾਰ, ਉਹ ਪੁੱਛਗਿੱਛ ਵਿੱਚ ਸਾਹਮਣੇ ਆਈ ਹੈ, ਜਿਹੜੀ ਜਲਦੀ ਅਸੀਂ ਉਹ ਬਰਾਮਦ ਕਰਵਾ
ਪੁਲਿਸ ਦਾ ਬਹੁਤ ਹੀ ਵੱਡਾ ਖੁਲਾਸਾ।
ਪਤਾ ਲੱਗਿਆ ਜੀ ਇਹ ਐਂਬੂਲੈਂਸ ਦਾ ਵੀ ਸਹਾਰਾ ਲੈਂਦੇ ਸੀ ਜਦੋਂ ਇਹ ਜਿਹੜੀ ਨਸ਼ੇ ਦੀ ਤਸਕਰੀ ਨੂੰ ਮੰਗਵਾਉਂਦੇ ਸੀਗੇ ਜੀ।
ਆ। ਉਹਦੇ ਬਾਰੇ ਵੀ ਖੁਲਾਸਾ ਹੋਇਆ ਇਹਨਾਂ ਕੋਲੋਂ।
ਨਸ਼ਾ ਸਪਲਾਈ ਕਰਨ ਲਈ ਐਂਬੂਲੈਂਸ ਤੇ ਬੁਲਟ ਦੀ ਕਰਦੇ ਸੀ ਵਰਤੋਂ। ਜੀ ਹਾਂ, ਪਿਛਲੇ ਦਿਨਾਂ 'ਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਇੱਕ ਮੈਡੀਕਲ ਸਟੋਰ ਤੇ ਵੱਡੀ ਕਾਰਵਾਈ ਕੀਤੀ ਗਈ ਸੀ, ਵੱਡੀ ਰੇਡ ਕੀਤੀ ਗਈ ਸੀ ਤੇ ਰੇਡ ਦੌਰਾਨ ਮੈਡੀਕਲ ਸਟੋਰ 'ਚ ਜੋ ਕੁਝ ਦੇਖਿਆ, ਉਸ ਨੂੰ ਦੇਖ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਜੀ ਹਾਂ, ਮੈਡੀਕਲ ਸਟੋਰ 'ਚ ਸਾਢੇ ਪੰਜ ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਦੀ ਖੇਪ ਪਈ ਸੀ, ਜਿਸ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ ਵੱਖ-ਵੱਖ ਥਾਵਾਂ ਤੇ ਸਪਲਾਈ ਕੀਤਾ ਜਾਂਦਾ ਸੀ। ਨਸ਼ੇ ਦੀ ਇਸ ਖੇਪ ਨੂੰ ਪੁਲਿਸ ਨੇ ਮੌਕੇ ਤੇ ਹੀ ਬਰਾਮਦ ਕਰ ਲਿਆ ਸੀ ਤੇ ਨਾਲ ਹੀ ਇਹਨਾਂ ਦੋਵੇਂ ਮੁਲਜ਼ਮਾਂ ਚਰਨਜੀਤ ਸਿੰਘ ਤੇ ਜਤਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ। ਗ੍ਰਿਫਤਾਰ ਕੀਤੇ ਗਏ ਇਹਨਾਂ ਮੁਲਜ਼ਮਾਂ ਕੋਲੋਂ ਪੁਲਿਸ ਨੂੰ ਡਰੱਗ ਮਨੀ ਵੀ ਬਰਾਮਦ ਹੋਈ ਹੈ ਤੇ ਹੁਣ ਜਾਂਚ 'ਚ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਜਾਂਚ 'ਚ ਸਾਹਮਣੇ ਆਇਆ ਹੈ ਕਿ ਇਹ ਮੁਲਜ਼ਮ ਨਸ਼ਾ ਸਪਲਾਈ ਕਰਨ ਦੇ ਲਈ ਐਂਬੂਲੈਂਸ ਤੇ ਬੁਲਟ ਦੀ ਵਰਤੋਂ ਕਰਦੇ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਤੇ ਅਸੀਂ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਹੈ, ਅ, ਉਹਦੇ ਵਿੱਚ ਕਰੀਬ ਪੰਜਾਹ ਹਜ਼ਾਰ ਰੁਪਇਆ ਡਰੱਗ ਮਨੀ ਜਿਹੜਾ ਤੱਕ ਉਹਨਾਂ ਕੋਲੋਂ ਬਰਾਮਦ ਹੋਇਆ, ਪਲੱਸ ਜਿਹੜਾ ਇੱਕ ਮੋਟਰਸਾਈਕਲ ਆ ਬੁਲਟ, ਜਿਹੜਾ ਉਹ ਇਸ ਵੇਲੇ ਵਰਤਦੇ ਸੀ, ਪਲੱਸ ਇੱਕ ਕਾਰ, ਉਹ ਪੁੱਛਗਿੱਛ ਵਿੱਚ ਸਾਹਮਣੇ ਆਈ ਹੈ, ਜਿਹੜੀ ਜਲਦੀ ਅਸੀਂ ਉਹ ਬਰਾਮਦ ਕਰਵਾ
ਜੀ। ਜੀ ਸਰ, ਪਤਾ ਲੱਗਿਆ ਜੀ ਇਹ ਐਂਬੂਲੈਂਸ ਦਾ ਵੀ ਸਹਾਰਾ ਲੈਂਦੇ ਸੀ ਜਦੋਂ ਇਹ ਜਿਹੜੀ ਨਸ਼ੇ ਦੀ ਤਸਕਰੀ ਨੂੰ ਮੰਗਵਾਉਂਦੇ ਸੀਗੇ ਜੀ।
ਆ। ਉਹਦੇ ਬਾਰੇ ਵੀ ਖੁਲਾਸਾ ਹੋਇਆ ਇਹਨਾਂ ਕੋਲੋਂ। ਸੋ ਜੱਜ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਜਿਹੜਾ ਹੋਰ ਰਿਮਾਂਡ ਲਈ। ਸੋ ਜੱਜ ਸਾਹਿਬ ਨੇ ਸਾਡੀ ਜਿਹੜੀ ਆ ਬੇਨਤੀ ਕਬੂਲ ਕੀਤੀ, ਦੋ ਦਿਨ ਸਾਨੂੰ ਜਿਹੜਾ ਹੋਰ ਰਿਮਾਂਡ ਮਿਲਿਆ। ਉਹਦੇ ਲਈ ਅਸੀਂ ਹੁਣ ਜਿਹੜਾ ਫਰਦਰ ਇਹਨਾਂ ਨੇ ਜੋ ਟਿਕਾਣੇ ਦੱਸਿਆ, ਉਹਨਾਂ ਤੇ ਜਲਦੀ ਛਾਪੇਮਾਰੀ ਕਰ ਅ, ਜਿਹੜੀ ਫੈਕਟਰੀ 'ਚ ਤਿਆਰ ਹੁੰਦੀਆਂ ਸੀਗੀਆਂ, ਉਹਦੇ ਬਾਰੇ ਅ, ਜਿਹੜਾ ਸਾਨੂੰ ਜਾਣਕਾਰੀ ਮਿਲੀ ਹੈ, ਜਿਹੜੀ ਕਰੀਬ ਅ, ਬੱਦੀ ਔਰ ਸੋਲਨ ਦੇ ਆਸ-ਪਾਸ ਹੈਗੀਆਂ ਨੇ, ਔਰ ਜਲਦੀ ਅਸੀਂ ਜਿਹੜਾ ਪੁਲਿਸ ਪਾਰਟੀ ਭੇਜ ਕੇ ਉੱਥੇ ਵੀ ਚੈਕਿੰਗ ਕਰਾਵਾਂਗੇ ਕਿ ਵਾਕਈ ਉੱਥੋਂ ਜਿਹੜੀਆਂ ਇਹ ਮਿਲੀਆਂ ਜਾਂ ਐਕਸਪੋਰਟ ਕੀਤੀਆਂ ਗਈਆਂ। ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਕਿਹੜੇ ਕਿਹੜੇ ਲੋਕਾਂ ਨੂੰ ਅੱਜ ਪੇਸ਼ ਕੀਤਾ ਗਿਆ ਜੀ ਇਸ ਮਾਮਲੇ ਦੇ ਵਿੱਚ?
ਅੱਜ ਜਿਹੜੇ ਉਸ ਦਿਨ ਅਸੀਂ ਅ, ਚਰਨਪ੍ਰੀਤ ਔਰ ਜਤਿੰਦਰ ਨੂੰ ਅ, ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਹੀ ਜਿਹੜਾ ਅੱਜ ਅਸੀਂ ਪੇਸ਼ ਕੀਤਾ, ਜਿਨ੍ਹਾਂ ਦਾ ਰਿਮਾਂਡ ਲਿਆ ਗਿਆ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇੰਨੀ ਵੱਡੀ ਨਸ਼ੇ ਦੀ ਖੇਪ ਇਹਨਾਂ ਕੋਲ ਕਿੱਥੋਂ ਆਈ ਤੇ ਅੱਗੇ ਕਿੱਥੇ-ਕਿੱਥੇ ਇਹ ਲੋਕ ਨਸ਼ਾ ਸਪਲਾਈ ਕਰਦੇ ਸੀ ਤੇ ਕਿਵੇਂ ਇਹ ਲੋਕ ਐਂਬੂਲੈਂਸ ਦਾ ਜੁਗਾੜ ਕਰਦੇ ਸੀ ਨਸ਼ਾ ਸਪਲਾਈ ਕਰਨ ਦੇ ਲਈ, ਤੇ ਇਸ ਤੋਂ ਪਹਿਲਾਂ ਕਿੰਨੇ ਸਮੇਂ ਤੋਂ ਇਹ ਕਾਲਾ ਧੰਦਾ, ਗੰਦਾ ਧੰਦਾ ਕਰਦੇ ਆ ਰਹੇ ਸੀ।
ਗ੍ਰਿਫਤਾਰ ਇਹਨਾਂ ਮੁਲਜ਼ਮਾਂ ਨਾਲ ਹੋਰ ਗਿਰੋਹ ਦੇ ਕਿੰਨੇ ਮੈਂਬਰ ਜੁੜੇ ਹੋਏ ਨੇ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਾਂਚ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆ ਸਕਣਗੇ। ਗ੍ਰਿਫਤਾਰ ਇਹਨਾਂ ਮੁਲਜ਼ਮਾਂ ਦਾ ਪੁਲਿਸ ਨੂੰ ਦੋ ਦਿਨਾਂ ਦਾ ਰਿਮਾਂਡ ਮਿਲ ਚੁੱਕਿਆ ਹੈ। ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਹੋਰ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।